ਬਠਿੰਡੇ ਦਾ ਕਿਲ੍ਹਾ ਹੁਣ ਬਾਦਲ ਨੇ ਕਹਿੰਦੇ ਕਿ ਬਚਾਉਣਾ ਵੀ ਹੈ ਜੀ। ਤਾਂ ਅੱਜ ਕੰਮ ਹੋ ਗਿਆ ਮਿੰਟੂ ਜੀ, ਅੱਜ Maur ਵਾਲੇ ਪਾਸੇ ਉਹਨਾਂ ਨੇ ਚੱਕ ਕੇ janmeja singh Sekhon ਨੂੰ ਲਾ ਦਿੱਤਾ, ਉੱਥੋਂ ਮਲੂਕਾ ਸਾਹਿਬ ਦੀ ਛੁੱਟੀ ਕਰ ਦਿੱਤੀ। ਮਲੂਕਾ ਸਾਹਿਬ ਤਾਂ ਵੈਸੇ ਮੈਨੂੰ ਲੱਗਦਾ ਕਿ ਉਹ ਸਾਇਲੈਂਟ ਜਿਹੇ ਹੋ ਗਏ, ਬਸ ਚੁੱਪ ਹੀ ਹੋ ਗਏ, ਕਹਿੰਦੇ ਕਿ ਬੋਲਦੇ ਹੀ ਨਹੀਂ ਹੁਣ ਤਾਂ, ਨਾ ਹੀ ਫੋਨ ਚੁੱਕਦੇ।
ਫੋਨ ਕੀਤਾ ਸੀਗਾ ਤੁਸੀਂ?
ਨਹੀਂ, ਫੋਨ ਨਹੀਂ ਚੁੱਕਦੇ ਹੁਣ ਉਹ।
ਨਹੀਂ ਚੁੱਕਦੇ। ਅੱਗੇ ਤੇ ਲਾਂਭਾ ਦਿੱਤਾ ਸੀ ਹੰਸਰਾਜ ਹੰਸ ਨੇ, ਤੁਸੀਂ ਟੈਲੀਫੋਨ ਹੁਣ ਜਦੋਂ ਦਾ ਟੈਲੀਫੋਨ ਲੱਗਿਆ ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ।
ਲੱਗਿਆ, ਚਿੱਠੀਆਂ ਭੁੱਲ ਗਏ। ਹਾਂਜੀ ਹਾਂਜੀ
ਹੁਣ ਇਹ ਤੇ ਟੈਲੀਫੋਨ ਚੱਕਣਾ ਹੀ ਭੁੱਲ ਗਏ ਨੇ, ਚਿੱਠੀਆਂ ਵਾਲਾ ਤੇ ਦੌਰ ਖਤਮ ਹੋ ਗਿਆ। ਅਗਰ ਸਿਕੰਦਰ ਸਿੰਘ ਮਲੂਕਾ, ਅੱਛਾ ਗੱਲ ਪਤਾ ਕੀ ਆ, ਇੱਕ ਨਾ ਪੰਜਾਬੀ 'ਚ ਬੜੀ ਸੋਹਣੀ ਸਿਆਣਿਆਂ ਦੀ ਗੱਲ ਆ, ਆਂਦੇ ਹੁੰਦੇ ਆ ਇਆਣਾ ਬਾਤ ਕਰੇ ਤੇ ਸਿਆਣਾ ਕਿਆਸ ਕਰੇ।
ਜੀ
ਇਆਣਾ ਮਤਲਬ ਕਿ ਨਿਆਣਾ, ਜਿੱਦਾਂ ਕਹਿ ਲਓ ਅਣਜਾਣ ਆਦਮੀ।
ਜੀ
ਇਆਣਾ ਬਾਤ ਕਰੇ ਤੇ ਸਿਆਣਾ ਕਿਆਸ ਕਰੇ, ਸਿੱਧਾ ਸਾਫ਼ ਸਪਸ਼ਟ ਅਰਥ ਆ ਕਿ ਸਿਆਣਾ ਬੰਦਾ ਨਾ ਕਿਆਸ ਕਰ ਲੈਂਦਾ ਕਿ ਇਸ ਗੱਲ ਦਾ ਬਈ ਨਿਚੋੜ ਕੀ ਆ। ਤੇ ਮੈਨੂੰ ਲੱਗਦਾ ਕਿ Sukhbir singh Badal ਨੇ ਇਸ ਗੱਲ ਦਾ ਕਿਆਸ ਕਰ ਲਿਆ ਕਿ ਗਾਂਹ ਹੁਣ ਕੀ ਹੋਣ ਵਾਲਾ ਹੈ। ਅੱਛਾ ਤੁਸੀਂ ਇੱਕ ਗੱਲ ਨੋਟ ਕਰੋ ਕਿ Maur ਤੋਂ ਸੇਖੋਂ ਸਾਹਿਬ ਨੂੰ ਲਾ ਦਿੱਤਾ, ਪਹਿਲਾਂ ਮਲੂਕਾ ਸਾਹਿਬ ਸਨ, Maur ਦਾ ਹੀ ਹਲਕਾ ਇੰਚਾਰਜ ਜਾਂ ਪ੍ਰਧਾਨ ਕਿਉਂ ਬਦਲਿਆ ਜਾ ਰਿਹਾ?
ਜੀ ਜੀ,
ਕਿਉਂ? ਸਪਸ਼ਟ ਹੈ ਕਿ Maur ਬਠਿੰਡਾ 'ਚ ਹੈ ਤੇ ਰਾਮਪੁਰਾ ਫੂਲ ਜਿਹੜਾ ਉਹ ਇਤਫਾਕਨ ਫਰੀਦਕੋਟ 'ਚ ਆ।
ਜੀ। ਫਰੀਦਕੋਟ ਚ ਕਹਿੰਦੇ ਰਾਮਪੁਰਾ ਬਾਅਦ ਚ ਦੇਖਾਂਗੇ, ਕੋਈ ਗੱਲ ਨਹੀਂ।
ਹਾਂ ਵੀ ਰਾਮਪੁਰਾ ਫੂਲ ਨੂੰ ਛੱਡ ਦਿਓ ਇੱਕ ਵਾਰੀ, ਇੱਕ ਫੂਲ ਦੋ ਮਾਲੀ, ਉਹ ਜਗ੍ਹਾ ਰਹਿਣ ਦਿਓ ਖਾਲੀ।
ਉਹ ਕਹਿੰਦੇ ਫੂਲ ਵਾਲਾ ਕੋਈ ਚੱਕਰ ਨਹੀਂ, ਇੱਧਰ ਨਾ ਫੂਲ ਆ ਜੇ ਬਸ ਜੀ।
ਹਾਂ ਵੀ ਇੱਧਰ ਫੂਲ ਨਾ ਬਣ ਜਾਈਏ, ਮਤਲਬ ਕਿ ਕਿਤੇ ਇੱਧਰ ਅਸੀਂ
ਫੂਲ ਬਣ ਵੀ ਨਾ ਜਾਈਏ ਤੇ ਅਗਲੇ ਫੂਲ ਲੈ ਵੀ ਨਾ ਆਉਣ ਇੱਥੇ, ਆਪਦਾ ਛਕਾ ਵੀ ਨਾ ਲੈਣ।
ਹਾਂ ਵੀ ਫੂਲ, ਹਾਂ ਕੁਝ ਵੀ ਕਹਿ ਸਕਦੇ ਕਿ ਕਿਤੇ ਹਨਾ ਟੁੱਟੇ ਟਾਹਣੀਓਂ ਟੁੱਟੇ ਫੁੱਲ ਵਾਂਗੂ ਅਸੀਂ ਤੇਰੇ ਵਿਆਹ ਮਗਰੋਂ ਮੁਰਝਾ ਜਾਣ ਵਾਲਾ ਹਿਸਾਬ ਕਿਤਾਬ ਨਾ ਹੋ ਜਾਵੇ।
ਜੀ ਜੀ ਜੀ।
ਤਾਂ ਬਈ ਇਹਨਾਂ ਨੇ ਹੁਣ ਇਸ ਗੱਲ ਨੂੰ ਸ਼ਾਇਦ ਭਾਂਸ ਲਿਆ ਹੈ ਕਿ ਸਿਕੰਦਰ ਸਿੰਘ ਮਲੂਕਾ ਨੂੰ ਇਦਾਂ ਕਰਦੇ ਹਾਂ ਆਪਾਂ ਬਈ ਇਸ ਤਰ੍ਹਾਂ ਜੇ ਰੱਖ ਲੈਂਦੇ ਆ ਕਿ ਯਾਰ ਨਾ ਤਾਂ ਸਿਕੰਦਰ ਸਿੰਘ ਮਲੂਕਾ ਨੂੰ ਜਵਾਬ ਦਈਏ ਤੇ Maur ਤੋਂ ਬਦਲ ਕੇ ਸੰਦੇਸ਼ ਦੇ ਦਈਏ ਕਿ ਸਿਕੰਦਰ, ਅਕਾਲੀ ਦਲ ਕੇ ਸਿਕੰਦਰ, ਹੁਣ ਤੇਰੀ ਮਰਜ਼ੀ ਹੈ ਕਿ ਬਾਹਰ ਜਾਣਾ ਕਿ ਅੰਦਰ, ਇਹ ਤੇਰੇ ਤੇ ਡਿਪੈਂਡ ਆ ਹੁਣ। ਮਤਲਬ ਕਿ ਉੱਥੇ ਸਾਫ਼ ਜਵਾਬ ਦੇ ਦਿੱਤਾ ਗਿਆ ਕਿ ਮਲੂਕਾ ਸਾਹਿਬ ਹੁਣ ਤੁਸੀਂ ਆਪਣੀ ਮੰਜ਼ਿਲ ਤੈਅ ਕਰ ਲਓ, ਕਿੱਥੇ ਰਹਿਣਾ ਤੇ ਕਿੱਥੇ ਜਾਣਾ। ਇਹ ਸਾਫ਼ ਪੈਗਾਮ ਹੋ ਗਿਆ ਨਾ, ਕਿਉਂਕਿ ਤੁਸੀਂ ਦੇਖੋ ਕੱਲ ਲੰਬੀ ਦੇ ਇੱਕ ਜਿਹੜੇ ਕਿ ਬਾਦਲ ਫੈਮਿਲੀ ਦੇ ਬਹੁਤ ਕਲੋਜ਼ ਹੈ, ਅਹੁਦੇਦਾਰ ਵੀ ਹੈ, ਵਰਕਰ ਵੀ ਹੈ ਬਹੁਤ, ਉਹਨਾਂ ਨੇ ਕਿਸ ਤਰ੍ਹਾਂ ਦਾ ਕੁੜੱਤਣ ਵਾਲਾ ਕੀਤਾ ਸੀਗਾ ਪੋਸਟ, ਤੇ ਅੱਜ ਉਹਨਾਂ ਨੇ ਸਭ ਤੋਂ ਪਹਿਲਾਂ, ਐਲਾਨ ਵੀ ਨਹੀਂ ਸੀ ਹੋਇਆ, ਉਸ ਤੋਂ ਪਹਿਲਾਂ ਹੀ ਪੋਸਟ ਪਾ ਕੇ ਜਾਣਕਾਰੀ ਦੇ ਦਿੱਤੀ ਕਿ janmeja singh Sekhon ਨੂੰ Maur ਹਲਕਾ ਸੌਂਪ ਦਿੱਤਾ ਗਿਆ।
ਪੋਸਟ ਪਾਈ। ਹਾਂਜੀ ਜੀ।
ਇਹ ਦੇਖੋ ਨਾ ਕਿ ਪਾਰਟੀ ਦੀ ਜਿਹੜੀ ਕਹਿ ਲਓ ਕਿ ਤੀਜੇ ਨੰਬਰ ਦੀ ਕਤਾਰ ਦੀ, ਤੀਜੇ ਕਤਾਰ ਦੀ ਜਿਹੜੀ ਲੀਡਰਸ਼ਿਪ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਪਰਸੈਪਸ਼ਨ ਹੈ ਕਿ ਹੁਣ ਸਿਕੰਦਰ ਸਿੰਘ ਮਲੂਕਾ ਨੂੰ ਵੀ ਬਈ ਤਰਜੀਹ ਦੇਣੀ ਜਾਂ ਉਮੀਦ ਰੱਖਣੀ ਉਹ ਵੀ ਖਤਰੇ ਤੋਂ ਖਾਲੀ ਨਹੀਂ ਹੈ। ਇਹੀ ਹੈ ਨਾ, ਜਦੋਂ ਤੁਸੀਂ ਖਤਰੇ ਦੀ ਭਾਵਨਾ ਮਹਿਸੂਸ ਕਰਦੇ ਹੋ ਤਦੇ ਹੀ ਫਿਰ ਤੱਤ ਫਾਟਾ। ਤੁਸੀਂ ਦੇਖੋ ਬਾਦਲ ਪਿੰਡ ਦੇ ਵਿੱਚ ਕਿੱਡੀ ਹੰਗਾਮੀ ਹਾਲਤ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਹੈ ਤੇ ਅਫੀਸ਼ੀਅਲੀ ਆਪਣੇ ਕੋਲ ਪ੍ਰੈਸ ਨੋਟ ਆਉਣ ਤੋਂ ਪਹਿਲਾਂ ਹੀ ਉਹ ਜਾਣਕਾਰੀ ਜਨਤਕ ਕਰ ਦਿੱਤੀ ਜਾਂਦੀ ਹੈ।
ਜੀ।
ਤਾਂ ਸਾਫ਼ ਪੈਗਾਮ ਹੈ, ਸੰਦੇਸ਼ ਹੈ ਕਿ ਬਈ ਬਠਿੰਡਾ ਕਿਲ੍ਹਾ ਅਸੀਂ ਹਰ ਹਾਲਤ 'ਚ ਬਚਾਉਣਾ ਹੈ।
ਜੀ।
ਉਹਦੇ ਵਾਸਤੇ ਜੇ ਕੋਈ ਪਹਿਰੇਦਾਰ ਜਿਹਦੇ ਤੇ ਕੋਈ ਸ਼ੱਕ ਹੈ ਨਾ ਸਾਨੂੰ, ਹੋ ਸਕਦਾ ਉਹ ਵੀ ਬਦਲ ਦਈਏ ਅਸੀਂ। ਤਾਂ ਇਸ ਕਰਕੇ ਜਿਹੜੀ ਇਹ ਸਭ ਕੁਵਦ ਹੋਈ ਆ, ਕਵਾਇਦ ਹੋਈ ਆ ਬਹੁਤ ਕਾਹਲੀ ਦੇ ਵਿੱਚ, ਇਹ ਇਹੋ ਹੀ ਆ ਕਿ Maur ਦੇ ਵਿੱਚੋਂ ਕਿਤੇ ਇਹ ਨਾ ਹੋਵੇ ਕਿ ਅਸੀਂ ਬਈ ਰੋਂਦੇ ਰੋਂਦੇ ਜੇ ਮੁੜ ਆਈਏ, Maur ਦੇ ਵਿੱਚੋਂ ਅਸੀਂ ਹੱਸ ਕੇ ਮੁੜੀਏ। ਆਪਣਾ ਬੰਦਾ ਇਹਨਾਂ ਦਾ ਤਾਂ ਰਿਸ਼ਤੇਦਾਰ ਹੈ ਨਾ, ਬਾਦਲ ਫੈਮਿਲੀ ਦਾ ਰਿਸ਼ਤੇਦਾਰ ਹੈ ਸੇਖੋਂ।
ਜੀ। ਰਿਸ਼ਤੇਦਾਰੀ 'ਚ ਵੀ ਫਿੱਕ ਪੈ ਗਿਆ ਸੀ, ਜਦੋਂ ਨਹੀਂ ਕਿਤੇ ਹੁੰਦਾ ਤਾਂ ਪੈ ਜਾਂਦਾ ਫਿੱਕ।
ਉਹ ਫਿਰ ਨਿਰਾਸ਼ਾ ਤਾਂ ਹੋ ਜਾਂਦੀ ਹੈ। ਫਿਰ ਚਲੋ ਇੱਕ ਤੀਰ ਨਾਲ ਦੋ ਨਿਸ਼ਾਨੇ, ਮੁੜ ਕੇ ਜਿੱਦਾਂ ਕਹਿ ਲਈਏ ਕਿ ਧਾਗਾ ਜਿਹੜਾ ਟੁੱਟਿਆ ਉਹ ਵੀ ਜੁੜ ਗਿਆ ਇਸ ਬਹਾਨੇ, Maur ਮੁੜ ਤੋਂ ਮਿਲ ਗਿਆ ਤਾਂ ਖੁਸ਼ ਹੋ ਗਏ ਉਹਨੇ, ਬਾਗੋ ਬਾਗ ਸੋਹਣਿਆ।
ਹਾਂ, ਅਗਲਾ ਕਹਿੰਦਾ ਲਾਂਭਾ ਲਾਤਾ ਲਾਓ ਬਾਈ ਅੱਛਾ। ਜੀ ਜੀ
ਹੁਣ ਗੱਲ ਤੇ ਇਹੋ ਆ ਨਾ ਕਿ ਬਾਈ ਜਿਸ ਤਰ੍ਹਾਂ ਦਾ ਇਹਨਾਂ ਨੇ ਕਾਹਲਾਪਨ ਵਿਖਾਇਆ, ਉਹ ਤੋਂ ਸਾਫ਼ ਆ ਕਿ ਬਠਿੰਡੇ 'ਚ Sukhbir singh Badal ਸਭ ਕੁਝ ਦਾਅ ਤੇ ਲਾਉਣ ਜਾ ਰਹੇ ਆ।
ਜੀ।
ਸਭ ਕੁਝ ਦਾਅ ਤੇ ਲਾਉਣ ਦਾ ਮਤਲਬ ਇਹ ਆ ਕਿ ਜੋ ਮਰਜ਼ੀ ਖਰਚ ਹੋਣਾ, ਜੋ ਮਰਜ਼ੀ ਕਹਿ ਲਓ ਕਿ ਬਦਲਾਅ ਹੋਣਾ ਹੈ, ਜੋੜ ਤੋੜ ਹੋਣਾ, ਸਭ ਸੰਭਵ ਹੈ। ਤੇ ਖਰਚ ਦੇ ਮਾਮਲੇ 'ਚ ਤੁਹਾਨੂੰ ਪਤਾ Sukhbir singh Badal ਦਾ ਕੋਈ ਛੇਤੀ ਕੀਤੇ ਆਸਾਨੀ ਨਹੀਂ ਹੈ। ਖਰਚ ਵੈਸੇ ਕਾਗਜ਼ਾਂ 'ਚ ਹੀ ਰਹਿਣਾ ਹੁੰਦਾ ਹੈ।
ਹਾਂ, ਉਹ ਤਾਂ ਉਹੀਓ ਰਹਿਣਾ ਹੁੰਦਾ ਬਿਲਕੁਲ ਮਿੰਟੂ ਜੀ। ਬਾਕੀ ਗੱਲ ਇਹ ਹੈ, ਮੈਨੂੰ ਇੱਕ ਚੀਜ਼ ਹੋਰ ਵੀ ਲੱਗਦੀ ਹੈ ਮਿੰਟੂ ਜੀ, ਕਿ Maur ਜਾਂ ਕਹ ਲਓ ਕਿ ਬਠਿੰਡਾ ਦਾ ਕੁਛ ਏਰੀਆ ਜਿਹੜਾ ਬਠਿੰਡਾ ਲੋਕ ਸਭਾ ਹਲਕੇ 'ਚ ਪੈਂਦਾ, ਹੋ ਸਕਦਾ ਕੋਈ ਕੱਲ੍ਹ ਨੂੰ ਇੱਕ ਦੋ ਉਹਨਾਂ ਦੇ ਧੜੇ ਦੇ ਬੰਦੇ ਹੋਰ ਵੀ, ਮੈਨੂੰ ਲੱਗਦਾ ਕਿ ਉਹਨਾਂ ਦੇ ਵੀ ਥੋੜ੍ਹਾ ਬਹੁਤ ਜਿਹੜਾ ਸ਼ੱਕ ਦੇ ਨਾਲ ਜਾਂ ਹੋ ਸਕਦਾ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਕਰਕੇ ਪਾਸੇ ਲਾ ਦੇਣ, ਕਿਉਂਕਿ ਰਿਸਕ ਲੈਣਾ ਨਹੀਂ ਹੈ।
ਮਾਫ ਕਰ,
ਇਹ ਤੋਂ ਸਾਫ਼ ਇਹ ਵੀ ਹੈ ਕਿ ਬੀਬਾ ਜੀ ਮੈਦਾਨ ਦੇ ਵਿੱਚ ਆਉਣਗੇ ਹੀ ਆਉਣਗੇ।
ਕੁਝ ਗੱਲਾਂ ਨੇ ਜਿਹੜੇ ਗੁਰਪ੍ਰੀਤ ਮਲੂਕਾ ਹੈ, ਆਪਾਂ ਨੂੰ ਪਤਾ ਹੁਣ ਜੋ ਮਰਜ਼ੀ ਕਹੀ ਜਾਣ, ਇਹ ਸਾਫ਼ ਹੈ ਸਪਸ਼ਟ ਹੈ ਕਿ ਗੁਰਪ੍ਰੀਤ ਮਲੂਕਾ ਸਿਕੰਦਰ ਸਿੰਘ, ਕਿਉਂਕਿ ਦੂਜੇ ਜਿਹੜੇ ਸੀਗੇ ਇਹਨਾਂ ਦੇ ਭਰਾ ਤਾਂ ਮੈਂ ਤਾਂ ਕਦੇ ਦੇਖੇ ਨਹੀਂ ਹੈ। ਉਹਨਾਂ ਦਾ ਨਾਮ ਚਰਨਜੀਤ ਸੀ, ਬਹੁਤ ਘੱਟ ਲੋਕਾਂ ਨੇ ਤੇ ਸ਼ਾਇਦ ਨਾਮ ਨਹੀਂ ਸੁਣਿਆ ਹੋਣਾ, ਕਦੇ ਆਪਾਂ ਉਹਨਾਂ ਨੂੰ ਸੁਰਖੀਆਂ 'ਚ ਵੀ ਨਹੀਂ ਵੇਖਿਆ ਸੁਣਿਆ।
ਜੀ।
ਗੁਰਪ੍ਰੀਤ ਮਲੂਕਾ ਬਠਿੰਡਾ ਬਹਿੰਦੇ ਰਹੇ, ਸਹਿਕਾਰੀ ਬੈਂਕ ਦੇ MD ਬਣੇ, ਉਦੋਂ ਯਾਦ ਹੋਣਾ ਤੁਹਾਨੂੰ। ਫਿਰ ਉਹ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ ਨਾ, ਉਹਦੇ ਚੇਅਰਮੈਨ ਵੀ ਬਣੇ, ਬੜਾ ਉਦੋਂ ਵੀ ਤੁਹਾਨੂੰ ਪਤਾ। ਤੇ ਮਨਪ੍ਰੀਤ ਬਾਦਲ ਦੇ ਨਾਲ ਵੀ, ਉਸ ਗਰੁੱਪ ਦੇ ਨਾਲ ਵੀ ਖਹਿ ਕੇ ਕੰਮ ਚੱਲਦਾ ਰਿਹਾ, ਤੁਹਾਨੂੰ ਪਤਾ ਹੀ ਆ। ਗੁਰਪ੍ਰੀਤ ਕਾਂਗੜ, ਉਹਨਾਂ ਦੀ ਵੀ ਮਨਪ੍ਰੀਤ ਬਾਦਲ ਗਰੁੱਪ ਨਾਲ ਥੋੜੀ ਇਹਨਾਂ ਚੀਜ਼ਾਂ ਨੂੰ ਲੈ ਕੇ ਖੈਬੜ ਸੀ।
ਜੀ
ਹੁਣ ਜਿਹੜਾ ਬੰਦਾ ਬਠਿੰਡੇ 'ਚ ਬਹਿ ਕੇ ਰਹਿ ਕੇ ਕੰਮ ਕਰਦਾ ਰਿਹਾ, ਫਿਰ Maur 'ਚ ਕੰਮ ਕਰਦਾ ਰਿਹਾ, ਤਾਂ ਦੇਖੋ ਡੀਲਿੰਗ ਦੇ ਵਿੱਚ ਉਹਦੇ ਲਿੰਕ ਤਾਂ ਬਣਦੇ ਹੀ ਆ ਨਾ, ਇਹ ਤੇ ਸਾਫ਼ ਹੈ, ਸਪਸ਼ਟ ਆ। ਤਾਂ ਇਹੀ ਹੈ ਕਿ ਜਿਹੜੇ ਹੁਣ ਉਹ ਲਿੰਕ ਆ, ਜਿਹੜੇ ਆਪਣੇ ਇਹਨਾਂ ਦੇ ਬੰਦੇ ਆ, ਕਿ ਉਹਨਾਂ ਨੂੰ ਵੀ ਅੱਡ ਕਰ ਲਿਆ ਜਾਵੇ, ਇਹ ਯਤਨ ਰਹੇਗਾ। ਤਾਂ ਇਹ ਠੀਕ ਹੈ ਕਿ ਮਲੂਕਾ ਸਾਹਿਬ ਦਾ ਚਲੋ ਉਹਨਾਂ ਹਲਕਿਆਂ ਨੂੰ ਛੱਡ ਦਈਏ ਆਪਾਂ, ਇੱਧਰ ਤਾਂ ਕੋਈ ਜ਼ਿਆਦਾ ਜ਼ੋਰ ਨਹੀਂ ਹੈਗਾ ਲੰਬੀ ਵਾਲੀ ਸਾਈਡ, ਪਰ ਉੱਥੇ ਤੇ ਜਿੱਥੇ ਉਹਨਾਂ ਨੇ ਕਹਿ ਲਓ ਕਿ ਪਬਲਿਕ ਨਾਲ ਡੀਲਿੰਗ ਕੀਤੀ ਆ, ਕੰਮ ਕਰਾਏ ਆ, ਉੱਥੇ ਤੇ ਚਾਰ ਬੰਦੇ ਫਿਰ ਤੁਹਾਨੂੰ ਪਤਾ ਹੀ ਹੈ ਨਾ ਪਾਲੇ 'ਚ ਹੁੰਦੇ ਆ, ਤਾਂ ਉਹ ਚਾਰਾਂ 'ਚੋਂ ਦੋ ਤੇ ਘੱਟੋ ਘੱਟ ਲਿਆਉਣ ਦਾ ਯਤਨ ਕਰਨਗੇ ਨਾ ਕਿ ਬਈ ਆਪਣੇ ਬੰਦਿਆਂ ਨੂੰ ਸਾਈਡ ਤੇ ਕਰ ਦਿਓ। ਹੁਣ ਇਹ ਲੜਾਈ ਚੱਲ ਪਈ ਹੈ, ਲੜਾਈ ਕੋਈ ਛੋਟੀ ਨਹੀਂ ਬਠਿੰਡੇ ਵਾਲੀ, ਬਠਿੰਡਾ ਗਿਆ ਤਾਂ ਸਭ ਗਿਆ
ਜੀ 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 ਜੀ। ਤਾਂ ਨਰਿੰਦਰ ਸਿੰਘ ਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ। ਬਠਿੰਡਾ ਗਿਆ ਤਾਂ ਬਸ ਇਹ ਕਹ ਲਓ ਕਿ ਬਵਾਲ ਹੀ ਮਚ ਗਏ ਮਿੰਟੂ ਜੀ, ਤਾਂ ਬਠਿੰਡਾ ਬਚਾਉਣਾ ਹੀ ਪੈਣਾਗਾ,
ਜੀ। ਬਠਿੰਡਾ ਬਚਾਉਣਾ, ਪਰ ਬਚਾਉਣਾ ਬਹੁਤ ਮੁਸ਼ਕਲ ਹੈ ਇਸ ਵੇਲੇ, ਚੁਣੌਤੀ ਭਰਿਆ ਕੰਮ ਹੈ
ਮੁਸ਼ਕਿਲ ਆ ਜੀ ਇਧਰਲੇ ਪਾਸਿਓਂ। ਹਾਂ, ਤਾਂ ਕਹਿੰਦੇ ਸੀ ਇੱਕ ਵੀਰ ਦਾ ਕਮੈਂਟ ਸੀਗਾ, ਉੱਪਰਲੇ ਪਾਸੇ ਨਿਕਲ ਗਿਆ, ਉਹ ਕਹਿੰਦੇ ਜੀ ਕਿ ਦੋ ਬੀਬੀਆਂ ਦੀ ਟੱਕਰ ਆ ਜਿਹੜੀ ਪੂਰੀ ਮਜ਼ਬੂਤ ਹੋਏਗੀ, ਇਹਦੇ ਵਿੱਚ ਖੁੱਡੀਆਂ ਸਾਹਿਬ ਆ ਜਿਹੜਾ ਉਹ ਤੀਜੇ ਨੰਬਰ ਤੇ ਰਹਿਣਗਾ। ਹਾਲੇ ਥੋੜਾ ਮੇਰੇ ਖਿਆਲ ਨਾਲ ਬਾਈ ਜਲਦੀ ਹੈ, ਬਾਕੀ ਥੋੜੀ ਥੋੜੀ ਦੇਰ ਬਾਅਦ ਸਮਾਂ ਨਿਕਲਦੇ ਪਤਾ ਚੱਲੂਗਾ। ਇੱਕ ਵੀਰ ਦੇਸੀ ਗੇਮਰ, ਉਹ ਕਹਿੰਦੇ ਮਾਨਸਾ ਦੀ ਖਬਰ ਦਿੰਦੇ ਪਏ ਆ, ਉਹ ਕਹਿੰਦੇ ਜੀ ਕਿ ਮੇਰਾ ਘਰ ਸਿੰਗਲਾ ਸਾਹਿਬ ਦੇ ਬਿਲਕੁਲ ਲਾਗੇ ਛਾਗੇ ਹੀ ਆ, ਤੇ ਸਿੰਗਲਾ ਸਾਹਿਬ ਵੀ ਪਿਛਲੇ 10-12 ਦਿਨਾਂ ਤੋਂ ਘਰੇ ਹੀ ਬੈਠੇ ਆ, ਤੇ ਉਹ ਕਹਿੰਦੇ ਵੀ ਦੁੱਖ ਬੋਲ ਕੇ ਤਾਂ ਦੱਸਿਆ, ਮੈਂ ਕੀ ਦੱਸਿਆ ਫਿਰ ਕਹਿੰਦੇ ਜੀ।
ਜੀ। ਜੀ ਅੱਛਾ ਜੀ, ਮਤਲਬ ਕਿ ਅੰਦਰ ਅੰਦਰ ਦੁੱਖ ਨੂੰ ਸਮੋਈ ਬੈਠੇ ਆ, ਪਰ ਅੰਦਰ ਦੁੱਖ ਜਿਹੜਾ ਨਾ ਕਈ ਵਾਰ ਜੁੜਦਾ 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 ਉਹ ਫਿਰ ਨਾ ਕਈ ਵਾਰ ਧਮਾਕਾ ਹੀ ਕਰ ਜਾਂਦਾ ਹੁੰਦਾ ਹੈ।
ਹਾਂ, ਤਾਂ
ਜ਼ਰਾ ਬਚ ਕੇ, ਜ਼ਰਾ ਬਚ ਕੇ।
ਬਚ ਕੇ ਮੋੜ ਤੋਂ। ਚਲੋ ਉਹ ਤਾਂ ਬਾਈ ਹੁਣ ਇਹਨਾਂ ਨੇ ਦੇਖਣਾ ਸੰਭਲਣਾ ਕਿ ਨਹੀਂ ਸੰਭਲਣਾ ਹੈਗਾ, ਬਚਣ ਤਾਂ ਕਿਵੇਂ ਬਚਣਾ ਹੈਗਾ ਮੋੜ ਤੇ ਉੱਤੋਂ।
ਨਹੀਂ, ਉਹੀ ਚੁਣੌਤੀ ਬਠਿੰਡੇ ਵਾਲੀ ਚੁਣੌਤੀ ਹਰੇਕ ਲਈ ਚੁਣੌਤੀ। ਔਰ ਦੂਜੀ ਗੱਲ ਜਿਹੜੀ ਆ, ਕਾਂਗਰਸ ਹਾਈ ਕਮਾਨ ਜਿੰਨਾ ਕੁ ਮੈਨੂੰ ਪਤਾ ਲੱਗਿਆ ਕਿ ਉਹ ਇੱਕ ਹੋਰ ਵੱਡੇ ਨਾਂ ਨੂੰ ਡਾਇਰੈਕਟਲੀ ਅਪਰੋਚ ਕਰ ਰਹੀ ਹੈ। ਤੁਸੀਂ ਬੀਬੀਆਂ ਦਾ ਜ਼ਿਕਰ ਕੀਤਾ ਤੇ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਚਾਹਾਂਗਾ। ਇੱਕ ਬਹੁਤ ਵੱਡੀ ਹਸਤੀ ਨੂੰ ਡਾਇਰੈਕਟਲੀ ਅਪਰੋਚ ਕੀਤਾ ਜਾ ਰਿਹਾ ਦਿੱਲੀ ਤੋਂ, ਕੋਈ ਵਿੱਚ ਨਾ ਵਿੱਚ ਕੋਈ ਵਿਚੋਲਾ ਨਹੀਂ, ਕੋਈ ਓਲਾ, ਸਿੱਧੀ ਐਨ ਸਿੱਧੀ ਤਾਰ ਜੁੜ ਰਹੀ ਆ, ਮਤਲਬ ਹੀ ਨਹੀਂ ਕੁਛ।
ਅੱਛਾ ਜੀ, ਅੱਛਾ, ਸਿੱਧੀ ਗੱਲਬਾਤ, ਕੋਈ PhD ਨਹੀਂ, ਕੁਛ ਨਹੀਂ ਜੀ, ਸਿੱਧੀ ਗੱਲ। ਅੱਛਾ
ਹਾਂਜੀ, ਦਿੱਲੀ ਤੋਂ ਸਿੱਧੀ ਤਾਰ ਜੁੜੀ ਹੋਈ ਆ, ਬਸ ਹਾਂ ਦੀ ਉਡੀਕ ਹੈ ਵੀ ਜੇ ਹਾਂ ਹੋ ਜਾਂਦੀ ਹੈ ਤਾਂ ਫਿਰ ਤੁਹਾਡੇ ਸਾਹਮਣੇ ਬਿਲਕੁਲ ਇੱਕ ਦਿਨ ਤੁਸੀਂ ਦੇਖੋ ਕਿ ਤੁਸੀਂ ਕਹੋਗੇ ਕਿ ਇਹ ਕਹਿੰਦਾ ਬਿਗ ਬ੍ਰੇਕਿੰਗ, ਤੁਸੀਂ ਕਹਿੰਦੇ ਬੰਬ ਬ੍ਰੇਕਿੰਗ।
ਹਾਂਜੀ, ਹਾਂ ਵੀ
ਮੀਡੀਆ ਦੀ ਤੁਸੀਂ ਪਰਿਭਾਸ਼ਾ ਹੀ ਬਦਲ ਦੇਣੀ ਉਸ ਦਿਨ ਖਬਰ ਦੀ, ਬਿਗ ਬ੍ਰੇਕਿੰਗ ਨਹੀਂ, ਉਹ ਬੰਬ ਬ੍ਰੇਕਿੰਗ ਹੋ ਜਾਊਗੀ।
ਜੀ। ਚਲੋ, ਬੰਬ ਬ੍ਰੇਕਿੰਗ ਕਦੋਂ ਆਉਂਦੀ ਹੈ ਬਠਿੰਡੇ, ਹੁਣ ਤਾਂ ਪਤਾ ਲੱਗ ਜਾਊਗਾ, ਉਹ ਵੀ ਦੇਖਣ ਵਾਲੀ ਗੱਲ ਹੈ ਜੀ।
ਆਉਂਦੀ ਹੈ ਕਿ ਨਹੀਂ ਆਉਂਦੀ, ਉਹ ਵੀ ਇੱਕ ਦੇਖਣਾ ਹੋਏਗਾ।